ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਬੈਰਾੜੀ ਰਾਗ ਨੂੰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਹੀ ਰਾਗ ਮੰਨਦੇ ਨੇ। ਇਹਦੇ ਚ ਕੁੱਲ ਟੋਟਲ ਸਾਰੇ ਰਾਗ ਦੇ ਚ ਸੱਤ ਹੀ ਸ਼ਬਦ ਨੇ। ਇੰਜ ਕਹਿ ਲਓ ਇਸ ਰਾਗ ਦੇ ਚ ਬਹੁਤ ਥੋੜੀ ਬਾਣੀ ਹੈ। ਇਹਨਾਂ ਸੱਤ ਸ਼ਬਦਾਂ ਦੇ ਚੋਂ ਛੇ ਸ਼ਬਦ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਨੇ, ਇੱਕ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ। ਕੁੱਲ ਟੋਟਲ ਰਾਗ ਸੱਤ ਸ਼ਬਦਾਂ ਦਾ। ਅੱਜ ਦਾ ਇਹ ਜੋ ਮਹਾਨ ਵਾਕ ਹੈ, ਇਹਦੇ ਚ ਪ੍ਰੇਰਣਾ ਕਰ ਰਹੇ ਨੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਹੇ ਮਨ, ਜੋ ਇਸ ਰਸਨਾ ਨਾਲ ਕਥਨ ਨਹੀਂ ਹੋ ਸਕਦਾ, ਅਕਥ ਹੈ, ਉਹਨੂੰ ਸੁਣ। ਜਦ ਜ਼ਬਾਨ ਨਾਲ ਬਿਆਨ ਹੀ ਨਹੀਂ ਹੋ ਸਕਦਾ, ਸੁਣ ਮਨ ਅਕਥ, ਜੋ ਇਸ ਰਸਨਾ ਨਾਲ ਕਥਨ ਨਹੀਂ ਹੋ ਸਕਦਾ, ਉਹਨੂੰ ਸੁਣ। ਇਹਨਾਂ ਇੰਦਰੀਆਂ ਦੇ ਦੁਆਰ ਬਾਹਰ ਦੀ ਤਰਫ ਖੁੱਲਦੇ ਨੇ। ਅੱਖਾਂ ਦੇ ਰਾਹੀਂ ਦ੍ਰਿਸ਼ਟੀ ਬਾਹਰ ਜਾਂਦੀ ਹੈ ਔਰ ਇਹ ਸਾਰੇ ਦੇ ਸਾਰੇ ਦੁਆਰ ਬਾਹਰ ਦੀ ਤਰਫ ਖੁੱਲਦੇ ਨੇ। ਇਹ ਇੰਦਰੀਆਂ ਜੋ ਕੁਝ ਵੀ ਪ੍ਰਾਪਤ ਕਰਦੀਆਂ ਨੇ, ਬਾਹਰੋਂ ਪ੍ਰਾਪਤ ਕਰਦੀਆਂ ਨੇ। ਕੋਈ ਗੀਤ ਸੰਗੀਤ ਜਾਂ ਗੱਲਬਾਤ ਕੰਨ ਸੁਣਦੇ ਨੇ, ਬਾਹਰੋਂ ਸੁਣਦੇ ਨੇ। ਕੋਈ ਰੰਗ ਰੂਪ ਵੇਖਦੀਆਂ ਨੇ ਅੱਖਾਂ, ਬਾਹਰੋਂ ਵੇਖਦੀਆਂ ਨੇ। ਕੋਈ ਗੰਧ ਸੁਗੰਧ ਨਾਸਕਾ ਸੁੰਘਦੀ ਏ, ਬਾਹਰੋਂ ਸੁੰਘਦੀ ਏ। ਕੋਈ ਠੰਡਾ ਗਰਮ ਕੋਮਲ ਸਪਰਸ਼ ਕਰਦਾ ਹੈ, ਇਹ ਖਲੜੀ ਸਕਿਨ ਸਪਰਸ਼ ਕਰਦੀ ਹੈ, ਹੱਥ ਸਪਰਸ਼ ਕਰਦੇ ਨੇ। ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਈ। ਉਹ ਭਰਮ ਦੇ ਚ ਨਹੀਂ ਹੈ ਜੋ ਬਾਹਰ ਇੰਦਰੀਆਂ ਦਾ ਰਸ ਲੱਭਦਾ ਹੈ, ਠੀਕ ਹੈ, ਉਹ ਭਰਮ ਦੇ ਚ ਨਹੀਂ ਹੈ, ਕਿਉਂਕਿ ਇੰਦਰੀਆਂ ਦਾ ਹੈ ਹੀ ਸਾਰਾ ਰਸ ਬਾਹਰ, ਉਹ ਭਰਮ ਦੇ ਚ ਨਹੀਂ ਹੈ। ਪਰ ਇਹਨਾਂ ਹੀ ਇੰਦਰੀਆਂ ਦੇ ਰਾਹੀਂ ਬਾਹਰੋਂ ਕੋਈ ਆਤਮਿਕ ਰਸ ਲੱਭਣਾ ਚਾਹੇ, ਫਿਰ ਮਹਾਰਾਜ ਕਹਿੰਦੇ ਨੇ ਭ੍ਰਾਂਤੀ ਚ, ਇਹ ਭਰਮ ਦੇ ਚ, ਇਹ ਭੁਲੇਖੇ ਦੇ ਚ। ਜਿਤਨਾ ਸੌਖੇ ਤੇ ਸਰਲ ਸ਼ਬਦਾਂ ਦੇ ਚ ਇਹ ਅੱਜ ਦਾ ਮਹਾਵਾਕ ਹੈ, ਜਿਤਨਾ ਸਰਲ ਸ਼ਬਦਾਂ ਦੇ ਵਿੱਚ, ਉਤਨਾ ਹੀ ਕਠਨ ਹੈ ਸਮਝਣ ਦੇ ਵਿੱਚ, ਉਤਨਾ ਹੀ ਕਠਨ ਹੈ ਸਮਝਾਉਣ ਦੇ ਵਿੱਚ। ਇੰਦਰੀਆਂ ਨੂੰ ਜੋ ਕੁਝ ਵੀ ਪ੍ਰਾਪਤ ਹੁੰਦਾ ਹੈ, ਬਾਹਰੋਂ ਪ੍ਰਾਪਤ ਹੁੰਦਾ ਹੈ। ਫਿਰ ਗੁਰਬਾਣੀ ਕਹਿੰਦੀ ਹੈ ਅਗਮ ਅਗੋਚਰ, ਉਹ ਇਹਨਾਂ ਇੰਦਰੀਆਂ ਦਾ ਰਸ ਨਹੀਂ ਹੈ, ਇੰਦਰੀਆਂ ਉਸ ਤੱਕ ਪਹੁੰਚਦੀਆਂ ਹੀ ਨਹੀਂ, ਨਾ ਕੰਨ ਪਹੁੰਚਦੇ ਨੇ, ਨਾ ਰਸਨਾ ਪਹੁੰਚਦੀ ਹੈ। ਰਸਨਾ ਨੂੰ ਵੀ ਜਿਹੜਾ ਸਵਾਦ ਚਾਹੀਦਾ ਹੈ ਪਦਾਰਥ ਤੇ ਬਾਹਰੋਂ ਚਾਹੀਦਾ। ਖੱਟਾ ਰਸ ਆਇਆ, ਮਿੱਠਾ ਰਸ ਆਇਆ, ਸਲੂਣਾ ਆਇਆ, ਕਸੈਲਾ ਆਇਆ, ਕਰਕਰਾ ਆਇਆ, ਕੌੜਾ ਆਇਆ, ਕਿਉਂਕਿ ਮਿਰਚਾਂ ਵੀ ਇੱਕ ਰਸ ਨੇ, ਕੁੜੱਤਨ ਵੀ ਇੱਕ ਰਸ ਹੈ। ਨਮਕ ਵੀ ਠੀਕ ਹੋਵੇ, ਸਾਰੇ ਮਸਾਲੇ ਠੀਕ ਹੋਣ, ਪਰ ਮਿਰਚਾਂ ਨਹੀਂ ਨੇ ਤੋ ਅਗਲੇ ਕਹਿ ਦਿੰਦੇ ਨੇ ਸਬਜ਼ੀ ਫਿੱਕੀ ਹੈ, ਦਾਲ ਤੇ ਫਿੱਕੀ ਹੈ, ਕਾਰਨ ਮਿਰਚਾਂ ਨਹੀਂ। ਇਹ ਜੋ ਛੇ ਰਸ ਜ਼ਬਾਨ ਮਾਣਦੀ ਹੈ, ਬਾਹਰੋਂ ਮਾਣਦੀ ਹੈ। ਇੰਦਰੀਆਂ ਦੇ ਸਾਰੇ ਰਸ ਬਾਹਰੋਂ ਨੇ, ਆਤਮਾ ਦਾ ਰਸ ਬਾਹਰੋਂ ਨਹੀਂ ਹੈ, ਇਸ ਵਾਸਤੇ ਉਹ ਇੰਦਰੀਆਂ ਦਾ ਰਸ ਹੈ ਹੀ ਨਹੀਂ। ਮਾਫ ਕਰ ਦੇਣਾ। ਫਿਰ ਜੋ ਅਸੀਂ ਇਹ ਕੰਨਾਂ ਨਾਲ ਸੁਣ ਰਹੇ ਹਾਂ, ਇਹ Parmatma ਦੀ ਕਥਾ ਨਹੀਂ ਹੈ। ਇਹ ਜੋ ਕੰਨਾਂ ਨਾਲ ਕੀਰਤਨ ਸੁਣ ਰਹੇ ਹਾਂ, ਇਹ ਪ੍ਰਭੂ ਦਾ ਕੀਰਤਨ ਨਹੀਂ ਹੈ। ਕਿਉਂਕਿ ਸਾਹਿਬ ਕਹਿੰਦੇ ਨੇ ਸੁਣ ਮਨ ਅਕਥ, ਜੋ ਕਥਨ ਨਹੀਂ ਹੋ ਸਕਦਾ ਉਹਨੂੰ ਸੁਣ। ਜਿਸ ਨੂੰ ਇਹ ਰਸਨਾ ਗਾਇਨ ਨਹੀਂ ਕਰ ਸਕਦੀ ਉਹਨੂੰ ਸੁਣ। ਜਿਹਦੀ ਵਿਆਖਿਆ ਇਹ ਰਸਨਾ ਨਹੀਂ ਕਰ ਸਕਦੀ ਉਹਨੂੰ ਸੁਣ। ਉਹ ਰਸਨਾ ਦੇ ਕਥਨ ਕਰਨ ਦਾ ਵਿਸ਼ਾ ਹੀ ਨਹੀਂ। ਕੀਰਤਨ ਕਰੋਗੇ ਜ਼ਬਾਨ ਚਾਹੀਦੀ ਹੈ, ਗੁੰਗਾ ਮਨੁੱਖ ਤੇ ਕੀਰਤਨ ਨਹੀਂ ਨਾ ਕਰ ਸਕਦਾ। ਕਥਾ ਕਰਨੀ ਹੈ ਰਸਨਾ ਚਾਹੀਦੀ ਹੈ, ਪਾਠ ਕਰਨਾ ਹੈ ਰਸਨਾ ਚਾਹੀਦੀ ਹੈ। ਤੇ ਕੰਨ ਜੋ ਕੁਝ ਵੀ ਸੁਣਨਗੇ ਉਹ ਕਿਸੇ ਦੀ ਰਸਨਾ ਦਾ ਜਾਂ ਆਪਣੀ ਰਸਨਾ ਦਾ ਬੋਲਿਆ ਹੋਇਆ ਸੁਣਨਗੇ, ਹੋਰ ਕਿੱਥੋਂ ਸੁਣਨਗੇ? ਪਰ ਸੁਣ ਮਨ ਅਕਥ, ਜਿਹਨੂੰ ਇਹ ਜ਼ਬਾਨ ਕਥਨ ਕਰ ਹੀ ਨਹੀਂ ਸਕਦੀ ਉਹਨੂੰ ਸੁਣ। ਮੈਂ ਫਿਰ ਅਰਜ਼ ਕਰਾਂ, ਇਸ ਪੰਕਤੀ ਨੂੰ ਇਤਨਾ ਸੌਖਾ ਸੁਣੋ ਜਿਹਨੂੰ ਜ਼ਬਾਨ ਬਿਆਨ ਹੀ ਨਹੀਂ ਕਰ ਸਕਦੀ।
ਇੱਕਦਮ ਮਨ ਦੇ ਖਿਆਲ ਆਇਆ ਜਿਹਨੂੰ ਜ਼ਬਾਨ ਬਿਆਨ ਹੀ ਨਹੀਂ ਕਰ ਸਕਦੀ। ਅੱਜ ਤੱਕ ਤੇ ਜੋ ਕੁਝ ਅਸੀਂ ਸੁਣਦੇ ਹਾਂ ਉਹੀ ਜੋ ਰਸਨਾ ਬਿਆਨ ਕਰਦੀ ਹੈ, ਕੀਰਤਨ ਕਰਦੀ ਹੈ ਰਸਨਾ, ਕਥਾ ਕਰਦੀ ਹੈ ਰਸਨਾ, ਪਾਠ ਕਰਦਾ ਹੈ ਇਹ ਰਸਨਾ। ਹੁਣ ਇਹ ਜ਼ਬਾਨ ਪਾਠ ਕਰ ਰਹੀ ਹੈ, ਸੁਣੀਏ, ਭਾਵੇਂ ਕੋਈ ਪਾਠ ਕਰ ਰਿਹਾ ਸੁਣਿਆ, ਪਰ ਕਰਦਾ ਤੇ ਰਸਨਾ ਨਾਲ ਪਿਆ ਨਾ। ਪਰ ਮਹਾਰਾਜ ਕਹਿੰਦੇ ਨਹੀਂ, ਉਹਨੂੰ ਸੁਣ ਜਿਹਨੂੰ ਜ਼ਬਾਨ ਬਿਆਨ ਕਰ ਹੀ ਨਹੀਂ ਸਕਦੀ, ਇਹ ਰਸਨਾ ਕੀਰਤਨ ਨਹੀਂ ਕਰ ਸਕਦੀ। ਸਿਰਫ ਇਤਨਾ ਹੀ ਨਹੀਂ, ਇਹ ਕੰਨ ਸੁਣ ਵੀ ਨਹੀਂ ਸਕਦੇ। ਸਿਰਫ ਇਤਨਾ ਹੀ ਨਹੀਂ, ਇਹ ਅੱਖਾਂ ਵੇਖ ਵੀ ਨਹੀਂ ਸਕਦੇ। ਔਰ ਸਿਰਫ ਇਤਨਾ ਹੀ ਨਹੀਂ, ਇਹ ਨਾਸਕਾ ਸੂੰਘ ਵੀ ਨਹੀਂ ਸਕਦੀ, ਇਹ ਹੱਥ ਪਕੜ ਵੀ ਨਹੀਂ ਸਕਦੇ, ਸਪਰਸ਼ ਵੀ ਨਹੀਂ ਕਰ ਸਕਦੇ। ਸਾਫ਼ ਕਹਿ ਦਿੱਤਾ ਹੈ, ਅੱਖੀ ਬਾਝੋਂ ਵੇਖਣਾ, ਉਹ ਵੇਖ ਜੋ ਇਹਨਾਂ ਅੱਖਾਂ ਤੋਂ ਬਿਨਾਂ ਵੇਖਿਆ ਜਾਂਦਾ ਹੈ। ਬਿਨ ਕੰਨਾਂ ਸੁਣਨਾ, ਉਸ ਨੂੰ ਸੁਣ ਜੋ ਇਹਨਾਂ ਕੰਨਾਂ ਤੋਂ ਬਿਨਾਂ ਸੁਣਿਆ ਜਾਂਦਾ ਹੈ। ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਇਹਨਾਂ ਹੱਥਾਂ ਤੋਂ ਬਿਨਾਂ ਜੋ ਸੇਵਾ ਕਰੀਦੀ ਏ ਉਹ ਕਰ। ਇਹਨਾਂ ਪੈਰਾਂ ਤੋਂ ਬਿਨਾਂ ਜਿਹੜਾ ਉਸਦੇ ਦਰ ਤੇ ਚੱਲ ਕੇ ਜਾਈਦਾ ਹੈ ਉਸ ਨਾਲ ਚੱਲ। ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਇਸ ਜ਼ਬਾਨ ਤੋਂ ਬਿਨਾਂ ਬੋਲ, ਇਸ ਰਸਨਾ ਤੋਂ ਬਿਨਾਂ ਬੋਲ। ਤੋ ਇਹ ਤੇ ਇੱਕ ਪਹੇਲੀ ਹੋ ਗਈ, ਪਹੇਲੀ ਹੋ ਗਈ। ਵਿਗਿਆਨ ਸਾਰੇ ਦਾ ਸਾਰਾ, ਸਾਇੰਸ ਸਾਰੀ ਦੀ ਸਾਰੀ ਇਹਨਾਂ ਅੱਖਾਂ ਤੇ ਖੜੀ ਹੈ। ਔਰ ਮੈਂ ਅਕਸਰ ਬਿਆਨ ਕਰਦਾ ਹੁੰਦਾ, ਅੰਧਾ ਮਨੁੱਖ ਸਾਇੰਟਿਸਟ ਨਹੀਂ ਹੋ ਸਕਦਾ, ਅੰਧਾ ਮਨੁੱਖ ਵਿਗਿਆਨਕ ਹੋ ਹੀ ਨਹੀਂ ਸਕਦਾ। ਜੋ ਪਦਾਰਥ ਨੂੰ ਵੇਖ ਹੀ ਨਹੀਂ ਸਕਦਾ, ਖੋਜ ਕੀ ਕਰੇਗਾ? ਤੋ ਇੱਕ ਗੱਲ ਸਪਸ਼ਟ ਹੋ ਗਈ, ਵਿਗਿਆਨ ਸਾਰਾ ਬਾਹਰ ਦਾ ਹੈ ਔਰ ਇਹੀ ਕਾਰਨ ਹੈ ਵਿਗਿਆਨ ਗਿਆਨ ਤੱਕ ਨਹੀਂ ਪਹੁੰਚ ਸਕਿਆ, ਆਤਮਾ ਤੱਕ ਨਹੀਂ ਪਹੁੰਚ ਸਕਿਆ, ਕੋਈ ਸਾਇੰਟਿਸਟ ਨਹੀਂ ਪਹੁੰਚ ਸਕਿਆ।
ਔਰ ਸਾਇੰਸ ਇੱਕ ਹੋਰ ਧਿਆਨ ਨਾਲ ਵੀ ਸੁਣ ਲੈਣਾ, ਵਿਗਿਆਨ ਸੀੜੀ ਦਰ ਸੀੜੀ ਉੱਚਾ ਹੁੰਦਾ ਹੈ। ਅਗਰ ਆਇਨਸਟਾਈਨ ਨੂੰ ਕੱਢ ਦਈਏ, ਕਿ ਪਹਿਲੀ ਸੀੜੀ ਕੱਢ ਦਈਏ, ਤਾਂ ਸਾਰੀ ਸੀੜੀ ਗਿਰ ਜਾਏਗੀ। ਵਿਗਿਆਨ ਸੀੜੀ ਦਰ ਸੀੜੀ ਚੱਲਦਾ ਹੈ। ਆਇਨਸਟਾਈਨ ਦੀ ਖੋਜ ਨੂੰ ਆਧਾਰ ਬਣਾ ਕੇ ਫਿਰ ਹੋਰ ਅੱਗੇ ਖੋਜ, ਉਹਨਾਂ ਨੂੰ ਆਧਾਰ ਬਣਾ ਕੇ ਫਿਰ ਹੋਰ ਅੱਗੇ ਖੋਜ, ਜਿਵੇਂ ਸਟੈਪ ਦਰ ਸਟੈਪ ਮਨੁੱਖ ਚੜ੍ਹਦਾ ਹੈ। ਪਿਛਲੀ ਸੀੜੀਆਂ ਦੀ ਲੋੜ ਪੈ ਜਾਂਦੀ ਹੈ ਅੱਗੇ ਵਧਣ ਵਾਸਤੇ, ਅੱਗੇ ਵਧਣ ਵਾਸਤੇ। ਇਹ ਸੀੜੀ ਦਰ ਸੀੜੀ ਉੱਚਾ ਹੁੰਦਾ ਹੈ। ਗਿਆਨ ਇਸ ਤਰ੍ਹਾਂ ਨਹੀਂ ਹੈ, ਜਿਹਨੂੰ ਪ੍ਰਾਪਤ ਹੋ ਜਾਂਦਾ ਹੋ ਜਾਂਦਾ, ਹੁਣ ਉਹਨੂੰ ਕੋਈ ਸੀੜੀ ਨਹੀਂ ਬਣਾ ਸਕਦਾ। ਉਹਦੇ ਆਸਰੇ ਤੇ ਮਨੁੱਖ ਆਖੇ ਹੁਣ ਮੈਂ ਇਹਦੇ ਨਾਲ ਇੱਕ ਹੋਰ ਸੀੜੀ ਜੋੜ ਲਵਾਂ, ਇਹ ਤੇ ਤਾਂ ਹੋ ਸਕਦਾ ਹੈ ਜੇ ਗਿਆਨ ਅਧੂਰਾ ਹੋਵੇ, ਪਹੁੰਚ ਅਧੂਰੀ ਹੋਵੇ। ਗਿਆਨ ਆਪਣੇ ਆਪ ਦੇ ਵਿੱਚ ਪੂਰਨ ਹੈ, ਵਿਗਿਆਨ ਪੂਰਨ ਨਹੀਂ ਹੈ। ਇਸ ਵਾਸਤੇ ਵਿਗਿਆਨ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਗਿਆਨ ਜਦ ਵੀ ਮਿਲਦਾ ਹੈ ਪੂਰਨ ਹੈ, ਨਾ ਵੱਧਦਾ ਨਾ ਘਟਦਾ ਹੈ। ਉਹਦੇ 'ਚ ਵਧਣਾ ਘਟਣਾ ਨਹੀਂ ਹੈ, ਉਹ ਤੇ ਪੂਰਨ ਪ੍ਰਾਪਤ ਹੁੰਦਾ ਹੈ। ਦਿਮਾਗ ਦੀਆਂ ਨਸਾਂ ਢਿੱਲੀਆਂ ਹੋ ਜਾਣਗੀਆਂ ਇਸ ਗਹਿਰਾਈ ਨੂੰ ਸਮਝਣ ਲੱਗਿਆਂ, ਕਿਉਂ? ਇੰਦਰੀਆਂ ਦਾ ਵਿਸ਼ਾ ਹੀ ਨਹੀਂ ਹੈ। ਸੁਣ ਮਨ ਅਕਥ ਕਥਾ ਹਰ ਗਿਆਨ। ਅਗਰ ਸੀੜੀ ਬਣਾਇਆ ਜਾ ਸਕਦਾ ਤਾਂ ਕਬੀਰ ਦੇ ਕੋਲ ਜਿਹੜਾ ਗਿਆਨ ਹੈ ਕਾਫੀ ਸੀ, ਬਸ ਹੋਰ ਦੀ ਲੋੜ ਨਹੀਂ। ਗਿਆਨ ਤੇ ਕਬੀਰ ਦਾ ਮੌਜੂਦ ਹੈ, ਪਰ ਪੂਰੀ ਦੀ ਪੂਰੀ ਅਗਿਆਨਤਾ ਮੌਜੂਦ ਹੈ। ਗਿਆਨ ਤੇ ਸਾਰੇ ਅਵਤਾਰਾਂ ਦਾ ਉਹਨਾਂ ਬੋਲਾਂ ਵਿੱਚ ਮੌਜੂਦ ਹੈ, ਪਰ ਪੂਰੀ ਦੀ ਪੂਰੀ ਅਗਿਆਨਤਾ ਮੌਜੂਦ ਹੈ। ਬੜੇ ਧਿਆਨ ਨਾਲ ਸੁਣਨਾ। ਚਲੋ ਜੋ ਕਬੀਰ ਨੂੰ ਨਹੀਂ ਸੁਣਦੇ, ਫਰੀਦ ਨੂੰ ਨਹੀਂ ਸੁਣਦੇ, ਅਵਤਾਰਾਂ ਨੂੰ ਨਹੀਂ ਸੁਣਦੇ, ਗੁਰੂ ਪੀਰ ਪੈਗੰਬਰਾਂ ਨੂੰ ਨਹੀਂ ਸੁਣਦੇ, ਅਗਿਆਨੀ ਨੇ। ਹੱਥ ਜੋੜ ਕੇ ਖਿਮਾ ਮੰਗ ਰਿਹਾ, ਜਿਹੜੇ ਸੁਣਦੇ ਨੇ ਉਹ ਕਿਹੜੇ ਗਿਆਨੀ ਹੋ ਗਏ, ਉਹ ਕਿਹੜੇ ਬ੍ਰਹਮ ਗਿਆਨੀ ਹੋ ਗਏ?
ਤੋ ਇੱਕ ਗੱਲ ਸਪਸ਼ਟ ਹੋ ਗਈ, ਬ੍ਰਹਮ ਗਿਆਨੀ ਮਨੁੱਖ ਉਸ ਦਿਨ ਹੋਵੇਗਾ ਜਿਸ ਦਿਨ ਅਕਥ ਨੂੰ ਸੁਣੇਗਾ, ਜਿਹਨੂੰ ਜ਼ਬਾਨ ਕਥਨ ਨਹੀਂ ਕਰ ਸਕਦੀ ਉਹਨੂੰ ਸੁਣੇਗਾ। ਅੱਖੀ ਬਾਝੋਂ ਵੇਖਣਾ, ਜਿਹਨੂੰ ਵੀ ਅੱਖਾਂ ਨਹੀਂ ਵੇਖ ਸਕਦੀਆਂ ਪਰ ਉਹ ਵੇਖ ਰਿਹਾ। ਬਿਨ ਕੰਨਾਂ ਸੁਣਨਾ, ਜਿਹਨੂੰ ਇਹ ਕੰਨ ਨਹੀਂ ਸੁਣ ਸਕਦੇ। ਅਨਾਹਦ ਨਾਦ ਬ੍ਰਹਮੰਡ ਦੇ ਵਿੱਚ ਵੱਜ ਰਿਹਾ ਹੈ, ਵਿਆਪਕ ਹੈ। ਔਰ ਸਾਡੇ ਚੂੰਕਿ ਵਿਆਪਕ ਹੈ ਤਾਂ ਅਸੀਂ ਉਸ ਅਨਾਹਦ ਨਾਦ ਦੇ ਵਿੱਚ ਹਾਂ, ਸਾਡੇ ਵਿੱਚ ਵੱਜ ਰਿਹਾ ਹੈ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾ, ਤੇ ਘਟ ਘਟ ਵਿੱਚ ਵੱਜ ਰਿਹਾ ਹੈ, ਤੇ ਕੰਨ ਤੇ ਨਹੀਂ ਸੁਣਦੇ ਪਏ, ਨਹੀਂ ਸੁਣਦੇ ਪਏ, ਕੋਈ ਸਮਰੱਥਾ ਨਹੀਂ ਇਹਨਾਂ ਕੋਲ। ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਸਾਫ਼ ਕਹਿ ਦਿੱਤਾ ਹੈ, ਉਹ ਵੇਖ ਜੋ ਇਹਨਾਂ ਅੱਖਾਂ ਨੂੰ ਤੋਂ ਬਿਨਾਂ ਵੀ ਵੇਖਿਆ ਜਾ ਸਕਦਾ ਹੈ, ਅੱਖਾਂ ਮੀਟ ਕੇ ਵੀ ਵੇਖਿਆ ਜਾ ਸਕਦਾ ਹੈ, ਅੱਖਾਂ ਹਨ ਨਹੀਂ ਤਾਂ ਵੀ ਵੇਖਿਆ ਜਾ ਸਕਦਾ ਹੈ। ਸੂਰਦਾਸ ਨੇ ਵੇਖ ਲਿਆ, ਅੱਖਾਂ ਤੇ ਨਹੀਂ ਸਨ ਉਹਦੇ। ਸੰਸਾਰ ਨੂੰ ਵੇਖਣਾ ਹੈ, ਇਹ ਅੱਖਾਂ ਖੋਲਣੀਆਂ ਪੈਣਗੀਆਂ। ਨਿਰੰਕਾਰ ਨੂੰ ਵੇਖਣਾ ਹੈ, ਇਹ ਅੱਖਾਂ ਮੀਟਣੀਆਂ ਪੈਣਗੀਆਂ। ਇਹ ਵੀ ਮੈਂ ਅਰਜ਼ ਕਰ ਦਿੰਦਾ, ਬੰਦ ਕਰਨੀਆਂ ਪੈਣਗੀਆਂ। ਤਾਂ ਹੀ ਤੇ ਕਹਿੰਦੇ ਨੇ ਮੁਰਦੇ ਵਾਂਗ ਮੁਰੀਦ ਹੋਏ। ਭਾਈ ਗੁਰਦਾਸ ਕਹਿੰਦੇ ਨੇ Sikh ਬਣ ਜਾ, ਮੁਰੀਦ ਬਣ ਜਾ ਮੁਰਦੇ ਦੀ ਤਰ੍ਹਾਂ, ਮੁਰਦੇ ਦੀ ਤਰ੍ਹਾਂ। ਤੇ ਮੁਰਦੇ ਦੀ ਅੱਖਾਂ ਬੰਦ ਹੋ ਜਾਂਦੀਆਂ ਨੇ। ਅੱਖਾਂ ਤੇ ਮੁਰਦੇ ਦੀਆਂ ਬੰਦ ਹੋ ਗਈਆਂ, ਪਰ ਅੰਦਰ ਵੇਖ ਸਕੇ ਉਹ ਚੇਤਨਾ ਨਹੀਂ ਰਹੀ। ਵੇਖਣਾ ਹੈ ਬਾਹਰ ਸੰਸਾਰ, ਅੱਖਾਂ ਖੋਲ ਕੇ ਵੇਖਣਾ ਪਏਗਾ। ਵੇਖਣਾ ਹੈ ਨਿਰੰਕਾਰ, ਹੁਣ ਇਹਨਾਂ ਅੱਖਾਂ ਨੂੰ ਬੰਦ ਕਰ। ਸੁਣਨਾ ਹੈ ਸੰਸਾਰ ਨੂੰ, ਕੰਨ ਖੋਲ ਕੇ ਸੁਣ, ਅਗਰ ਰੂਈ ਪਾ ਰੱਖੀਏ ਤੇ ਖੋਲ ਕੇ ਸੁਣ। ਤੇ ਜੇ ਸੁਣਨਾ ਹੈ ਨਿਰੰਕਾਰ ਨੂੰ ਜੋ ਹਰ ਵਕਤ ਬੋਲ ਰਿਹਾ ਹੈ, ਇਹ ਨਹੀਂ ਚਲੋ ਅੰਮ੍ਰਿਤ ਵੇਲੇ ਬੋਲਦਾ ਹੋਵੇ ਤੇ ਸੁਣ ਲਈਏ, ਸੰਧਿਆ ਸਮੇਂ ਬੋਲਦਾ ਹੋਵੇ ਤੇ ਸੁਣ ਲਈਏ। ਠਾਕੁਰ ਹਮਰਾ ਸਦ ਬੋਲੰਤਾ, ਹਰ ਵਕਤ ਬੋਲ ਰਿਹਾ ਹੈ। ਪੰਕਤੀ ਗੁਰੂ ਗ੍ਰੰਥ ਸਾਹਿਬ।
ਠਾਕੁਰ ਹਮਰਾ ਸਦ ਬੋਲੰਤਾ, ਸਦਾ ਬੋਲਦਾ ਪਿਆ। ਇਹ ਨਹੀਂ ਅੰਮ੍ਰਿਤ ਵੇਲੇ ਬੋਲਦਾ ਤੇ ਸੁਣ ਲਈਏ, ਰਾਤ ਨੂੰ ਬੋਲਦਾ ਤੇ ਸੁਣ ਲਈਏ, ਚਲੋ ਸ਼ਾਮ ਨੂੰ ਬੋਲਦਾ ਤੇ ਸੁਣ ਲਈਏ। ਤੂੰ ਸੁਣਨ ਦੀ ਤੌਫੀਕ ਕਰੋ, ਹਰ ਵਕਤ ਬੋਲ ਰਿਹਾ। ਤੂੰ ਵੇਖਣ ਦੀ ਤੌਫੀਕ ਪੈਦਾ ਕਰੋ, ਹਾਜ਼ਰ ਨਾਜ਼ਰ ਹੈ। ਤੂੰ ਹੱਥਾਂ ਨਾਲ ਪਕੜਨ ਦੀ, ਸਪਰਸ਼ ਕਰਨ ਦੀ ਤੌਫੀਕ ਪੈਦਾ ਕਰ ਜੋ ਹਰ ਵਕਤ ਮੌਜੂਦ ਹੈ। ਪਰ ਬਿਨ ਹੱਥਾਂ ਕਰਨਾ, ਇਹਨਾਂ ਹੱਥਾਂ ਨਾਲ ਨਹੀਂ। ਪੈਰਾਂ ਬਾਝੋਂ ਚੱਲਣਾ, ਇਹ ਪੈਰ ਤੇ ਸਾਨੂੰ ਕਈ ਦਫਾ ਕਈ ਗੁਰਦੁਆਰਿਆਂ ਚ ਲੈ ਗਏ ਨੇ, ਮੰਦਰਾਂ ਚ ਲੈ ਗਏ ਨੇ, ਮਸਜਿਦਾਂ ਚ ਲੈ ਗਏ ਨੇ। ਅਜੇ ਵੀ ਮਨ ਨਾ ਖੁਦਾ ਤੱਕ ਪਹੁੰਚਿਆ, ਨਾ ਗੁਰੂ ਤੱਕ ਪਹੁੰਚਿਆ, ਨਾ ਪ੍ਰਭੂ ਤੱਕ ਪਹੁੰਚਿਆ। ਅੱਜ ਦਾ ਇਹ ਸ਼ਬਦ ਨਹੀਂ ਆਉਣਾ, ਨਾ ਆਉਂਦਾ ਨਾ ਹੁਕਮਨਾਮਾ ਹੈ, ਮੈਂ ਫਿਰ ਇਤਨੀ ਗੱਲ ਨਹੀਂ ਕਰਨੀ ਸੀ। ਇਸ ਨੂੰ ਕਰਦਾ ਵੀ ਨਹੀਂ ਆਉਂਦਾ ਮੈਂ, ਕਾਰਨ ਕੱਚੇ ਸਰੋਤੇ ਕੁਝ ਹੋਰ ਦਾ ਹੋਰ ਸਮਝ ਸਕਦੇ ਨੇ, ਕੱਚੇ ਸਰੋਤੇ। ਪਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਹੁਕਮ ਆਇਆ ਤੇ ਮੈਂ ਸਮਝਦਾ ਗੁਰੂ ਰਾਮਦਾਸ ਜੀ ਨੇ ਕਿਹਾ, ਕਹੋ, ਇਹ ਆਖਣਾ ਕਹਿਣਾ, ਹੇ ਮਨ ਸੁਣ, ਕਿਸ ਨੂੰ? ਅਕਥ ਕਥਾ, ਜਿਹਨੂੰ ਇਹ ਜ਼ਬਾਨ ਕਥਨ ਨਹੀਂ ਕਰ ਸਕਦੀ, ਉਹਨੂੰ ਸੁਣ ਜਿਹਨੂੰ ਇਹ ਕੰਨ ਵੀ ਨਹੀਂ ਸੁਣ ਸਕਦੇ। ਹੈਰਾਨਗੀ, ਅੱਜ ਤੱਕ ਜਿਤਨਾ ਸੁਣਿਆ ਇਹਨਾਂ ਕੰਨਾਂ ਨਾਲ ਤੇ ਸੁਣਿਆ, ਅੱਜ ਤੱਕ ਜਿਤਨਾ ਪਾਠ ਪੂਜਾ ਕੀਤੀ ਹੈ, ਕਥਾ ਕੀਰਤਨ ਕੀਤਾ ਹੈ, ਐਸੇ ਜ਼ਬਾਨ ਨਾਲ ਕੀਤਾ ਹੈ। ਇਮਾਨਦਾਰੀ ਨਾਲ ਦੱਸਣਾ ਹੁਣ, ਸੁਣ ਕੇ ਕੁਝ ਖੇਡ ਬਣੀ ਹੈ, ਬੋਲ ਬੋਲ ਕੇ ਕੁਝ ਖੇਡ ਬਣੀ ਹੈ। ਇਮਾਨਦਾਰੀ ਨਾਲ ਆਪਣਾ ਫੈਸਲਾ ਕਰਨਾ। ਤੂੰ ਖੁਦ ਬਾ ਮੁਨਸਫ ਸ਼ੁੱਧ। ਅੱਜ ਤੱਕ ਅਸੀਂ ਉਹੀ ਕੁਝ ਆਪਣੇ ਆਪ ਨੂੰ ਸਮਝਦੇ ਹਾਂ ਜੋ ਦੂਜੇ ਸਾਡੇ ਤੇ ਲੇਬਲ ਲਾ ਦਿੰਦੇ ਨੇ। ਦੇਖੋ, ਜੇ ਕਾਰਖਾਨਿਆਂ 'ਚ ਵਸਤੂਆਂ ਬਣਦੀਆਂ ਨੇ, ਪਰ ਉਹਨਾਂ ਦੇ ਉੱਤੇ ਜਿਹੜਾ ਲੇਬਲ ਲੱਗਦਾ ਉਹ ਤੇ ਕਾਰਖਾਨੇਦਾਰ ਹੀ ਲਾਉਂਦਾ ਨਾ। ਸਾਡੀ ਹੋਂਦ ਤੇ ਵੀ ਲੇਬਲ ਦੂਜੇ ਲਾਉਂਦੇ ਨੇ। ਇਹ ਤੇ ਬੜਾ ਸਤਸੰਗੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਇਹ ਤੇ ਬੜਾ ਪ੍ਰੇਮੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਇਹ ਤੇ ਬੜਾ ਗਿਆਨੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਅਸੀਂ ਸਮਝਦੇ ਨੇ ਅਸੀਂ ਇਹੀ ਕੁਝ ਹਾਂ, ਅਗਲੇ ਨੇ ਲੇਬਲ ਜੋ ਲਾਇਆ। ਇਹਦੇ ਬੜਾ ਪ੍ਰੇਮੀ ਹੈ, ਬੜਾ ਪ੍ਰੇਮੀ ਹੈ। ਹੁਣ ਇਹ ਫੈਸਲਾ ਵੀ ਅਗਲੇ ਦਾ ਅਗਲੇ ਦਾ ਲਾਇਆ ਹੋਇਆ ਲੇਬਲ ਹੈ।
ਸਾਦੀ ਕਹਿੰਦੇ ਨਹੀਂ, ਤੂੰ ਖੁਦ ਬਾ ਮੁਨਸਫ ਸ਼ੁਦ, ਆਪਣਾ ਫੈਸਲਾ ਆਪ ਕਰ, ਆਪਣੇ ਤੇ ਲੇਬਲ ਆਪ ਲਾ, ਤੂੰ ਕੀ ਹੈ, ਤੂੰ ਕੀ ਹੈ? ਤੂੰ ਬ੍ਰਹਮ ਗਿਆਨੀ ਹੈ, ਤੂੰ ਬ੍ਰਹਮ ਦ੍ਰਿਸ਼ਟ ਰੱਖਦਾ ਹੈ। ਅਗਰ ਬ੍ਰਹਮ ਦ੍ਰਿਸ਼ਟ ਨਹੀਂ ਰੱਖਦਾ ਤੇ ਬ੍ਰਹਮ ਗਿਆਨ ਵੀ ਨਹੀਂ ਰੱਖਦਾ, ਤੇ ਪੰਜ, ਦਸ, ਵੀਹ, ਤੀਹ, ਚਾਲੀ ਸਾਲ ਤੋਂ ਤੂੰ ਸੁਣ ਵੀ ਰਿਹਾ, ਆ ਵੀ ਰਿਹਾ, ਤੇ ਜੇ ਖੇਡ ਅਜੇ ਤੱਕ ਨਹੀਂ ਬਣੀ ਤਾਂ ਫਿਰ ਕਦੋਂ ਬਣੇਗੀ? ਕਿਧਰੇ ਐਸਾ ਤੇ ਨਹੀਂ ਜੋ ਮੈਂ ਸਮਝਦਾ ਰਿਹਾ ਉਹ ਨਹੀਂ ਹੈ, ਉਹ ਨਹੀਂ ਹੈ। ਉਹ ਜੋ ਹੈ ਉਹ ਮੇਰੀ ਸਮਝ ਤੋਂ ਪਰੇ, ਮੈਂ ਨਹੀਂ ਸਮਝਦਾ ਪਿਆ। ਜੋ ਮੈਂ ਸਮਝਦਾ ਰਿਹਾ ਉਹ ਨਹੀਂ ਹੈ, ਔਰ ਜੋ ਹੈ ਉਹ ਮੇਰੀ ਸਮਝ ਦੇ ਚ ਨਹੀਂ ਹੈ। ਇਹ ਪੰਕਤੀ ਧਰਮ ਦਾ ਤਤਵ ਗਿਆਨ ਹੈ। ਸੁਣੋ ਮਨ ਅਕਥ ਕਥਾ ਹਰ ਗਿਆਨ। ਉਹ ਜੋ ਹਰੀ ਦਾ ਨਾਮ ਹੈ, ਜੋ ਅਕਥ ਹੈ, ਸੁਣੋ, ਉਹਦੀ ਕਥਾ ਸੁਣੋ। ਤੇ ਮੈਂ ਫਿਰ ਅਰਜ਼ ਕਰਾਂ, ਦੁਹਰਾਵਾਂ, ਜਦ ਕਥਨ ਹੀ ਨਹੀਂ ਹੋ ਸਕਦਾ, ਜ਼ਬਾਨ ਕਹਿ ਨਹੀਂ ਸਕਦੀ, ਫਿਰ ਕਿਵੇਂ ਸੁਣੀਏ, ਫਿਰ ਕਿਵੇਂ ਸੁਣੀਏ? ਜ਼ਬਾਨ ਨੂੰ ਛੱਡ, ਠਾਕੁਰ ਹਮਰਾ ਸਦ ਬੋਲੰਤਾ, ਸਦਾ ਬੋਲਦਾ ਪਿਆ, ਉਹਨੂੰ ਸੁਣ, ਅਨਾਹਦ ਨੂੰ ਸੁਣ। ਉਹ ਅਕਥ ਹੈ, ਤੇਰੀ ਜ਼ਬਾਨ ਨਹੀਂ ਬਿਆਨ ਕਰ ਸਕੇਗੀ।